ਆ ਗੰਗੋ ਮਾਰਾ ਸੁਨਹਿਰੀ ਵਾਰੀ ਹਉਤਵਾਰਿ ਪੜੇ ਸਤਿਗੁਰੂ ਦੇ ਦੇਹ ਦੇ ਕੀਏ ਸਤਿਨਾ ਲਾਗੀ ਵਾਰ ਇਹ ਸਾਹਿਬ ਜੀ ਦਾ 350ਵਾਂ ਸ਼ਹੀਦੀਪੁਰਬ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਪੰਜਾਬ ਸਰਕਾਰ ਸ਼ਹੀਦੀਪੁਰਬ ਮਨਾ ਰਹੀ ਆ ਅੱਜ ਮਰਦਾਸਪੁਰ ਦੀ ਤਫ਼ਤੀ ਦੇ ਤੋਂ ਨਗਰ ਕੀਰਤਨ ਆਰੰਭ ਹੋਏ ਨੇ ਜੋ ਵਕ ਵਕ ਹਰ ਕੌਮ ਜਗਾਤੇ ਹੁੰਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉਤੇ ਆ ਸੰਪੰਨ ਹੋਣਗੇ ਉਥੇ 23 24 ਤੇ 25 ਤਰੀਕ ਨੂੰ ਵਿਸ਼ੇਸ਼ ਪ੍ਰੋਗਰਾਮ ਜਿਹੜੇ ਨੇ ਕੋ ਲਿਖੇ ਗਏ ਨੇ 23 ਤਰੀਕ ਨੂੰ ਸਰਬ ਧਰਮ ਸੰਮੇਲਨ ਹੋਏਗਾ 24 ਤਰੀਕ ਨੂੰ ਸੀਸਪੇਟ ਯਾਤਰਾ ਕੀਰਤਪੁਰ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ ਹੋਏਗੀ ਨਾਲ ਪੰਜਾਬ ਵਿਧਾਨ ਸਭਾ ਦਾ ਵਿਜੇ ਵਿਸ਼ੇਸ਼ ਸੈਸ਼ਨ ਜਿਹੜਾ ਉਹ ਵੀ ਬੁਲਾਇਆ ਜਾ ਰਿਹਾ ਸੋ ਅਸੀਂ ਆ ਵੱਖ-ਵੱਖ ਜ਼ੋਬਿਆਂ ਤੇ ਮੁੱਖ ਮੰਤਰੀ ਸਾਹਿਬਾਨਾਂ ਨੂੰ ਤੇ ਹੋਰ ਡਿਗਨਿਟਰੀਜ਼ ਨੂੰ ਵੀ ਇਨਵੀਟੇਸ਼ਨ ਭੇਜਿਆ ਸੋ ਮੇਰੀ ਪੂਰੀ ਸਾਧ ਸੰਗਤ ਨੂੰ ਅਪੀਲ ਆ ਕਿ ਉਹ ਵਾਦੋ-ਵਾਦ ਗਿਣਤੀ ਦੇ ਵਿੱਚ ਸ਼੍ਰੀ ਅਨੰਦ ਪ੍ਰਸਾਦ ਦੀ ਧਰਤੀ ਦੇ ਉੱਤੇ ਨਾਤਮਸਤਕ ਹੋ ਕੇ ਗੁਰੂ ਸਾਹਿਬ ਦਾ ਅਸ਼ੀਰਵਾਦ ਸੰਪਤ ਕਰਨੀ ਚਾਹੀਦੀ ਹੈ। ਥੈਂਕ ਯੂ। ਅੰਤਖਬੀ ਦੀ ਅਰਦਾਸ ਜੀ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸਿੱਧੀ ਵਰਿਆਂ ਨੂੰ ਸਮਰਪਿਤ ਇੱਕ ਬਹੁਤ ਹੀ ਲੋਕਕ ਤੇ ਵਿਸਾਰ ਨਗਰਗੀਤਨ ਗੁਰਦਾਸਪੁਰ ਤੋਂ ਸ਼ੁਰੂ ਕੀਤਾ ਗਿਆ ਪੰਜ ਪਿਆਰਿਆਂ ਦੀ ਗਵਾਈ ਦੇ ਵਿੱਚ ਸੰਸਵਾਨਾ ਦੀ ਰਹਿਨਮਾਈ ਦੇ ਵਿੱਚ ਇਹ ਵਿਸਾਖ ਨਗਰ ਕੀਰਤਨ ਜਿਹੜਾ ਇੱਥੋਂ ਰੰਭ ਹੋਇਆ ਹੈ ਵਕਤ-ਵਕ ਪੜਾਵਾਂ ਜੁਦੀ ਗੁਜ਼ਰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇਗਾ। ਸੋ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਦਰ ਭਗਵਾਨ ਸਿੰਘ ਮਾਨ ਜੀ ਦੀ ਗੁਆਈ ਦੇ ਵਿੱਚ ਸ੍ਰੀ ਗੁਰ ਤੇਗ ਬਹਾਦਰ ਜੀ ਦੀ 350 ਹੀ ਸਿੱਧੀ ਵਰਗੰਡ ਪੂਰੇ ਰਵਾਇਤੀ ਢੰਗ ਦੇ ਨਾਲ ਔਰ ਮੈਂ ਸਮਝਦਾ ਕਿ ਇਹ ਇਤਿਹਾਸ ਦੇ ਅੰਦਰ ਸਾਡੇ ਸਭ ਦੇ ਲਈ ਇੱਕ ਸੁਨਹਿਰੀ ਮੌਕਾ ਇਹ ਗੁਰੂ ਸਾਹਿਬ ਦੀ 350ਵੀਂ ਸਦੀ ਦੀ ਵਰਗਣ ਸਾਡੀ ਜ਼ਿੰਦਗੀ ਚ ਆ ਰਹੀ ਹੈ ਸੋ ਮੈਂ 70 ਦਾ ਜਿੱਥੇ ਅੱਜ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਇਹ ਅਪੀਲ ਕਰਦਾ ਸਾਰੀ ਸੰਗਤ ਨੂੰ ਕਿ ਇਸ ਨਗਰ ਕੀਰਤਨ ਦੇ ਵਿੱਚ ਪਰਿਵਾਰਾਂ ਸਮੇਤ ਪਹੁੰਚੋ ਤੇ ਜਿਹੜੇ ਵਿਸ਼ੇਸ਼ ਪ੍ਰੋਗਰਾਮ ਸ੍ਰੀ ਨਾਨਕਪੁਰ ਸਾਹਿਬ ਦੀ ਧਰਤੀ ਦੇ ਉੱਤੇ 23 24 ਤੇ 25 ਨਵੰਬਰ ਨੂੰ ਹੋ ਰਹੇ ਆ ਉਹਨਾਂ ਦੇ ਵਿੱਚ ਵੀ ਪਰਿਵਾਰਾਂ ਸਮੇਤ ਆਓ ਸੋ ਗੁਰੂ ਸਾਹਿਬ ਜਿਹੜੇ ਮਨੁੱਖੀ ਅਧਿਕਾਰਾਂ ਦੇ ਬਹੁਤ ਵੱਡੇ ਅਰਥ ਨੇਤਾ ਸਨ ਲੰਬੜਦਾਰ ਸਨ ਤੇ ਉਹਨਾਂ ਨੇ ਨਾ ਕੇਵਲ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਬਲਕਿ ਉਹ ਤੇ ਅਮਲ ਵੀ ਕੀਤਾ ਔਰ ਉਹ ਮਜ਼ਲੂਮ ਜਿਨ੍ਹਾਂ ਨੇ ਸੁਰੱਖਿਆ ਦੀ ਮੰਗ ਨੂੰ ਲੈ ਕੇ ਗੁਰੂ ਸਾਹਿਬ ਦੇ ਕੋਲ ਆ ਕੇ ਅਪੀਲ ਕੀਤੀ ਉਹਨਾਂ ਦੀ ਅਪੀਲ ਨੂੰ ਸਨਕਾਰ ਦੇ ਹੋਏ ਉਹਨਾਂ ਨੇ ਉਸ ਉਸ ਵੇਲੇ ਜ਼ਾਲਮ ਸਿਸਟਮ ਨੂੰ ਜਿਹੜੇ ਜ਼ਬਰਦਸਤੀ ਲੋਕਾਂ ਦਾ ਧਰਮ ਤਬਦੀਲ ਕਰਾ ਕੇ ਮਨੁੱਖੀ ਹੱਕਾਂ ਦਾ ਕਾਨੂੰਨ ਕਰਲੇ ਸਨ ਸੋ ਗੁਰੂ ਸਾਹਿਬ ਦੀ ਉਹ ਫਿਲਾਸਫੀ ਉਹਨਾਂ ਦੇ ਵਿਚਾਰ ਤੇ ਉਹਨਾਂ ਦੀ ਕੁਰਬਾਨੀ ਅੱਜ ਵੀ ਸਾਨੂੰ ਸਮਾਜ ਦੇ ਅੰਦਰ ਸਾਂਝੀ ਵਾਲਤਾ ਦਾ ਸੁਨੇਹਾ ਵੀ ਦਿੰਦੀ ਆ ਪ੍ਰੇਰਨਾ ਵੀ ਆ ਸੋ ਇੱਕ ਵਿਸੇਸ਼ ਸਹਿਯੋਗ ਪੰਜਾਬ ਸਰਕਾਰ ਵੱਲੋਂ 24 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਮਹਾਨ ਧਰਤੀ ਤੇ ਕੀਤਾ ਜਾ ਰਿਹਾ ਜਿੱਥੇ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਵੇਗੀ ਉਹਨਾਂ ਦੇ ਵਿਚਾਰਾਂ ਨੂੰ ਦੁਨੀਆ ਦੇ ਅੰਦਰ ਫੋਰ ਅਸਾਨ ਦੇ ਲਈ ਪ੍ਰਚਾਰਨ ਦੇ ਲਈ ਬਾਕੀ ਜਿਹੜੇ ਪ੍ਰੋਗਰਾਮ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹਦੇ ਵਿੱਚ ਸਾਰੇ ਦੇਸ਼ ਵਿੱਚੋਂ ਕਈ ਸੂਬਿਆਂ ਦੇ ਮੁੱਖ ਮੰਤਰੀ ਵੀ ਆ ਰਹੇ ਨੇ ਔਰ ਬਹੁਤ ਉੱਚੀਆਂ ਜਿਹੜੀਆਂ ਪਦਮੀਆਂ ਤੇ ਬੈਠੇ ਜਿਹੜੇ ਉਹ ਵੀ ਲੋਕ ਉੱਥੇ ਆ ਰਹੇ ਨੇ ਸੋ ਸਾਰੀਆਂ ਸੰਗਤਾਂ ਨੂੰ ਅੱਜ ਦੇ ਨਗਰ ਕੀਰਤਨ ਦੀਆਂ ਵਧਾਈਆਂ ਵੀ ਮੈਂ ਆਸ ਕਰਦਾ ਦਰੂਪ ਸਾਹਿਬ ਦੀ ਬਾਣੀ ਉਹਨਾਂ ਦੇ ਵਿਚਾਰ ਸਾਨੂੰ ਹਮੇਸ਼ਾ ਪ੍ਰੇਰਨਾ ਦਿੰਦੇ ਰਹਿਣਗੇ ਅਸੀਂ ਉਹਨਾਂ ਤੋਂ ਗਵਾਈ ਲੈਂਦੇ ਰਵਾਂਗੇ ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਵੀ ਗੁਰੂ ਸਾਹਿਬ ਜੀ ਦਾ ਜਿਹੜਾ ਸ਼ਹੀਦੀ ਦੇਹਾੜਾ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਸਾਡੀ ਜ਼ਿੰਦਗੀ ਦੇ ਵਿੱਚ ਆਇਆ ਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਆ ਜਦੋਂ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਵਜ਼ਾਰਤ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਮਾਨ ਸਾਹਿਬ ਨੇ ਬੜਾ ਵੱਡਾ ਉਪਰਾਲਾ ਕੀਤਾ ਗੁਰੂ ਤੇਗ ਬਹਾਦਰ ਪਾਤਸ਼ਾਹੀ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਉਹਨੂੰ ਪੂਰੇ ਵੱਡੇ ਪੱਧਰ ਤੇ ਮਨਾਇਆ ਜਾਵੇ ਤੇ ਜਿਹੜਾ ਲੋਕਾਂ ਦੇ ਮਨਮਾਨ ਦੇ ਵਿੱਚ ਸ਼ਰਧਾ ਆ ਸ਼ਲਾਘਾ ਆ ਮਾਨ ਸਾਹਿਬ ਪ੍ਰਤੀ ਉਹ ਮੈਂ ਦੱਸ ਨਹੀਂ ਸਕਦਾ ਕਿਉਂਕਿ ਲੋਕ ਮਿਲਦੇ ਆ ਤੇ ਲੋਕ ਆਪ ਮਾਰੇ ਬੋਲ ਉਰਦੇ ਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਹੜੀ ਸ਼ਹੀਦੀ ਆ ਕਿਉਂਕਿ ਜਦੋਂ ਅਸੀਂ ਦਿੱਲੀ ਗਏ ਮੱਧ ਪ੍ਰਦੇਸ਼ ਗਏ ਗੁਜਰਾਤ ਗਏ ਛੱਤੀਸਗੜ੍ਹ ਗਏ ਜਿਹੜੇ ਉੱਥੋਂ ਦੇ ਵੀ ਚੰਗੇ ਹਿੰਦੂ ਪਰਿਵਾਰ ਨੇ ਨਾ ਉਹਨਾਂ ਨੇ ਵੀ ਇਹੋ ਗੱਲ ਹੀ ਕਹੀ ਜਦੋਂ ਵੇਖੋ ਵਿਚਾਰਾ ਹੁੰਦੀਆਂ ਨਾ ਅਸਲ ਗੱਲ ਦਾ ਉਦੋਂ ਪਤਾ ਲੱਗਦਾ ਦੂਜੀਆਂ ਸਟੇਟਾਂ ਦੇ ਵਿੱਚ ਵੀ ਸਾਡੇ ਹਿੰਦੂ ਭਰਾਵਾਂ ਨੇ ਇਹੋ ਗੱਲ ਕਹੀ ਵੀ ਜੇ ਅੱਜ ਸਾਡਾ ਧਰਮ ਆ ਸਾਡਾ ਅਬਜ਼ੂਦ ਆ ਅੱਜ ਹਿੰਦੂ ਸੁਰੱਖਤ ਨੇ ਦੂਜੀਆਂ ਕੌਮਾਂ ਸੁਰੱਖਤ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕੁਰਬਾਨੀ ਕੀਤੀ ਆਪਣੀ ਸ਼ਹਾਦਤ ਦਿੱਤੀ ਆਪਦਾ ਪਰਿਵਾਰ ਗੁਰੂ ਗੋਬਿੰਦ ਸਿੰਘ ਪਾਚਾ ਜੀ ਨੇ ਵਾਰਿਆ ਤੇ ਅਸੀਂ ਸਾਰੇ ਸਰਕਰ ਸਾਡੇ ਅਸਲ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਨਹੀਂ ਤੇ ਔਰੰਗਜ਼ੇਬ ਨੇ ਉਦੋਂ ਇੰਨਾ ਅਤਿਆਚਾਰ ਸ਼ੁਰੂ ਕਰਤਾ ਸੀ ਹਰ ਹਿੰਦੂ ਨੂੰ ਧੱਕੇ ਨਾਲ ਮੁਸਲਮਾਨ ਜਬਰੀ ਮੁਸਲਮਾਨ ਬਣਾਉਣ ਦਾ ਕੰਮ ਜਿਹੜਾ ਸ਼ੁਰੂ ਕੀਤਾ ਸੀ ਬੜਾ ਧੱਕਾ ਕੀਤਾ ਬਾਕੀ ਵੇਖੋ ਹਰ ਧਰਮ ਦਾ ਸਤਕਾਰ ਆ ਭਾਵੇਂ ਮੁਸਲਮਾਨ ਆ ਹਿੰਦੂ ਆ ਸਿੱਖ ਆ ਇਸਾਈ ਆ ਕ੍ਰਿਸਚੀਅਨ ਆ ਬੋਧੀ ਆ ਪਾਰਸੀ ਆ ਹਰ ਧਰਮ ਦਾ ਸਤਕਾਰ ਚਾਹੀਦਾ ਜਿਹੜਾ ਆਪਦੇ ਧਰਮ ਦੇ ਵਿੱਚ ਆ ਉਹਦੀ ਇੱਜ਼ਤ ਆ ਉਹਦਾ ਮਾਣ ਆ ਉਹਦਾ ਸਤਕਾਰ ਆ ਪਰ ਗੁਰੂ ਸਾਹਿਬ ਨੇ ਗੁਰੂ ਤੇਗ ਬਹਾਦਰ ਪਾਛੇ ਜੀ ਨੇ ਜੋ ਸਿੱਖਿਆਵਾਂ ਸਾਨੂੰ ਦਿੱਤੀਆਂ ਅਸੀਂ ਉਹਨਾਂ ਦੇ ਦੱਛੇ ਕਦਮਾਂ ਤੇ ਚੱਲਦੇ ਰਹੀਏ ਤੇ ਕਦੀ ਵੀ ਅਸੀਂ ਪਿੱਛੇ ਨਹੀਂ ਟਾਂਗੇ ਕਾਮਯਾਬ ਹੀ ਰਵਾਂਗੇ ਤੇ ਵੇਖੋ ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ ਆਪਦੇ ਸੂਰਬੀਰ ਯੋਧਿਆਂ ਨੂੰ ਆਪਦੇ ਜਿਹੜੇ ਝਿਹਾਰੂ ਸਾਡੇ ਪੂਰਵਜ ਰਹੇ ਆ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਉਹ ਕੌਮਾਂ ਸਦਾ ਤਰੱਕੀ ਕਰਦੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹੀ ਦਾ ਸ਼ਹੀਦੀ ਦਿਹਾੜਾ ਜਿਹੜਾ ਜਿੱਥੇ-ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹੀ ਦੀ ਚਰਨਛੋਪਾ ਪ੍ਰਾਪਤ ਧਰਤੀ ਆ ਉੱਥੋਂ ਤੋਂ ਸ਼ੁਰੂ ਕਰਾ ਕੇ ਜਿਹੜਾ ਆਨੰਦਪੁਰ ਸਾਹਿਬ ਵਿਖੇ 23 24 25 ਤਰੀਕ ਨੂੰ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਜਿਹੜੇ ਦੇਣ ਚੱਲਣੇ ਆ ਉਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਪਹੁੰਚਣਾ ਮੈਂ ਸਮੂਹ ਭਾਰਤੀਆਂ ਨੂੰ ਸਮੂਹ ਪੰਜਾਬੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ 23 24 25 ਨੂੰ ਗੁਰੂ ਸਾਹਿਬ ਜੀ ਦੀ ਜਿਹੜੀ ਦਸੇ ਮਾਰ ਗਿਆ ਦਿੱਤੀ ਬਾਣੀ ਆ ਉਹਨੂੰ ਸਰਵਣ ਕਰਕੇ ਆਪਾਂ ਆਪਣੇ ਜੀਵਨ ਨੂੰ ਆਪਣੀ ਜ਼ਿੰਦਗੀ ਨੂੰ ਸਫਲਾ ਕਰੀਏ ਤੇ ਜਿੰਨੀ ਅੱਜ ਸ੍ਰਿਸ਼ਟੀ ਦੇ ਵਿੱਚ ਦੁਨੀਆ ਆ ਵੇਖੋ ਜਿਹੜਾ ਆਪਾਂ ਬੜੇ ਕਰਮਾ ਭਾਗ ਵਾਲਿਆ ਵੀ ਗੁਰੂ ਤੇਗ ਬਹਾਦਰ ਪਾਚਾਈ ਜੀ ਦਾ 350ਵਾਂ ਦਿਹਾੜਾ ਜਿਹੜਾ ਵਾ ਉਹ ਆਪਾਂ ਵੇਖਦੇ ਪਏ ਆ ਬੜੇ ਵੱਡੇ ਮਾਣ ਵਾਲੀ ਗੱਲ ਹੈ ਜਿਹੜਾ ਅਗਲੀ ਵਾਰੀ ਗੁਰੂ ਤੇਗ ਬਹਾਦਰ ਪਾਚੀ ਦਾ 400 ਸਾਲਾ ਆਉਣਾ ਹੋ ਸਕਦਾ ਜਿੰਨੇ ਅੱਜ ਲੋਕ ਐ ਇਹਨਾਂ ਚ ਹੋ ਸਕਦਾ ਕਿੰਨੇ ਲੋਕ ਉਹ ਦਿਨ ਵੇਖਣ ਲਈ ਨਾ ਆਉਣ ਕਿਉਂਕਿ ਜ਼ਿੰਦਗੀ ਜਿਹੜੀ ਆ ਉਹ ਉਮਰ ਦੇ ਨਾਲ ਹੀ ਜੁਣੀ ਹੁੰਦੀ ਆ ਤੇ 50 ਸਾਲਾਂ ਨੂੰ ਜਾ ਕੇ ਅੱਗੇ ਗੁਰੂ ਤੇਗ ਬਹਾਦਰ ਪਾਚੀ ਇਹ ਦਿਹਾੜਾ ਆਉਣਾ ਸਾਨੂੰ ਸਾਰਿਆਂ ਨੂੰ ਆਨੰਦਪੁਰ ਸਾਹਿਬ ਵਿਖੇ ਜਾ ਕੇ 23 24 25 ਤਰੀਕ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਬਾਰ ਤੇ ਹਾਜ਼ਰੀ ਲਵੋਣੀ ਚਾਹੀਦੀ ਆ ਕਿਉਂਕਿ ਗੁਰੂ ਜੀ ਨੇ ਜੋ ਕੁਰਬਾਨੀ ਕੀਤੀ ਆ ਉਹਦਾ ਦੇਣ ਸਾਡੀਆਂ ਆਉਣ ਵਾਲੀਆਂ ਜਨੀਆਂ ਵੀ ਪੀੜੀਆਂ ਜਿੰਨੇ ਵੀ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਉਹ ਦੇ ਨਹੀਂ ਸਕਦੇ ਜਿਨ੍ਹਾਂ ਮਾਣ ਸਤਿਕਾਰ ਗੁਰੂ ਜੀ ਨੇ ਲੋਕਾਂ ਦਾ ਵਧਾਇਆ I'm